ਦੋਸਤੋ, ਅੱਜ ਤੁਹਾਨੂੰ ਪੂਹਲੇ ਕੈੜ ਦੇ ਉਹ ਦਿਲ ਕੰਬਾਊ ਕਿੱਸੇ ਦੱਸਾਂਗੇ ਕਿ ਸੁਣ ਕੇ ਤੁਹਾਡੀਆਂ ਅੱਖਾਂ ਵਿੱਚੋਂ ਲਹੂ ਆਜੂ। Punjab ਅੰਦਰ ਪੂਹਲੇ ਵਰਗਾ ਜ਼ਾਲਮ ਬੰਦਾ ਮੁੜ ਕੇ ਪੈਦਾ ਹੋਣਾ ਮੁਸ਼ਕਲ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਦੋਸਤੋ, ਪੂਹਲੇ ਨੇ ਇੱਕ ਵਾਰੀ ਮਰੂਤੀ ਗੱਡੀ ਦਾ ਸੌਦਾ ਕਰ ਲਿਆ ਤੇ ਇਹ ਅੱਧੇ ਪੈਸੇ ਦੇ ਕੇ ਗੱਡੀ ਚੱਕ ਲਿਆ ਆ। ਬਾਕੀ ਪੈਸੇ ਇਸ ਨੇ ਦੋ ਚਾਰ ਦਿਨਾਂ ਅੰਦਰ ਦੇਣ ਦਾ ਕਰਾਰ ਕਰ ਲਿਆ ਬੰਦੇ ਨੂੰ। ਤਿੰਨ ਚਾਰ ਦਿਨਾਂ ਬਾਅਦ ਗੱਡੀ ਦਾ ਮਾਲਕ ਬਾਕੀ ਪੈਸੇ ਲੈਣ ਪੂਹਲੇ ਦੇ ਡੇਰੇ ਆ ਗਿਆ। ਪੂਹਲੇ ਨੇ ਕਿਹਾ ਵੀ ਅੱਜ ਸ਼ਾਮ ਨੂੰ ਮੇਰੇ ਕੋਲ ਪੈਸੇ ਆਉਣੇ ਨੇ, ਮੈਂ ਕੱਲ ਸਵੇਰੇ ਪੈਸੇ ਪਹੁੰਚਦੇ ਕਰ ਦਊਂ। ਚਲੋ ਐਂ ਕਰਦੇ ਕਰਾਉਂਦੇ ਮਹੀਨਾ ਲੰਘ ਗਿਆ। ਮਾਲਕ ਰੋਜ਼ ਆਇਆ ਕਰੇ, ਪੂਹਲਾ ਰੋਜ਼ ਉਸ ਨੂੰ ਟਰਕਾ ਦਿਆ ਕਰੇ। ਅੱਕੇ ਹੋਏ ਮਾਲਕ ਨੇ ਅਖੀਰ ਕਹਿ ਦਿੱਤਾ ਕਿ ਭਰਾਵਾ, ਆਪਣੇ ਅੱਧੇ ਪੈਸੇ ਫੜ ਲੈ, ਮੇਰੀ ਗੱਡੀ ਮੋੜ ਦੇ ਤੂੰ। ਪੂਹਲਾ ਕਹਿੰਦਾ ਵੀ ਕੋਈ ਨਹੀਂ, ਐਂ ਕਰੀ ਵੀ ਅੱਜ ਸ਼ਾਮ ਨੂੰ ਆ ਜੀ, ਤੇਰਾ ਹਿਸਾਬ ਕਿਤਾਬ ਕਰ ਦੇਣਾ ਅੱਜ। ਪੂਹਲੇ ਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਅੱਜ ਸ਼ਾਮੀ ਇਸ ਨੂੰ ਫੜ ਕੇ ਇਹਦੀ ਪੂਰੀ ਸੇਵਾ ਕਰੋ, ਨਾਲੇ ਲਵਾਓ ਗੱਡੀ ਦੇ ਇਕਰਾਰਨਾਮੇ ਤੇ ਅੰਗੂਠਾ ਇਹ ਤੋਂ। ਸ਼ਾਮੀ ਜਦੋਂ ਮਾਲਕ ਆਇਆ, ਇਸ ਦੇ ਬੰਦਿਆਂ ਨੇ ਫੜ ਕੇ ਬੰਨ੍ਹ ਲਿਆ ਉਹ। ਪੂਹਲਾ ਪੂਰਾ ਟੈਟ ਹੋ ਕੇ ਕਮਰੇ ਅੰਦਰੋਂ ਨਿਕਲਿਆ, ਫਿਰ ਕਹਿੰਦਾ ਵੀ ਹੁਣ ਦਿੰਨੇ ਆ ਤੈਨੂੰ ਚੈੱਕ ਕੱਟ ਕੇ। ਪੂਹਲੇ ਦੇ ਬੰਦਿਆਂ ਨੇ ਘੰਟੇ ਦੇ ਅੰਦਰ ਅੰਦਰ ਬੰਦੇ ਦਾ ਮੋਰ ਬਣਾਤਾ। ਉਸੇ ਰਾਤ ਪੂਹਲੇ ਨੇ ਉਸ ਕੋਲੋਂ ਇਕਰਾਰਨਾਮੇ ਤੇ ਅੰਗੂਠਾ ਲਵਾਇਆ। ਫਿਰ ਅਗਲੀ ਸਵੇਰ ਉਸ ਬੰਦੇ ਦਾ ਭਾਈ ਪੂਹਲੇ ਦੇ ਡੇਰੇ ਆਇਆ, ਕਹਿੰਦਾ ਵੀ ਕੱਲ ਸ਼ਾਮ ਮੇਰਾ ਭਾਈ ਤੁਹਾਡੇ ਤੋਂ ਪੈਸੇ ਲੈਣ ਆਇਆ ਸੀ, ਮੁੜ ਕੇ ਘਰ ਨਹੀਂ ਆਇਆ ਉਹ। ਪੂਹਲਾ ਕਹਿੰਦਾ ਵੀ ਪੈਸੇ ਲੈ ਕੇ ਉਹ ਤਾਂ ਰਾਤ ਹੀ ਚਲਾ ਗਿਆ ਸੀ। ਉਸ ਦਿਨ ਤੋਂ ਬਾਅਦ ਉਹਦੇ ਭਾਈ ਨੇ ਬਥੇਰੇ ਹੱਥ ਪੈਰ ਮਾਰੇ, ਪਰ ਉਸ ਦਾ ਕੋਈ ਥਹੁ ਪਤਾ ਨਹੀਂ ਲੱਗਿਆ ਵਿਚਾਰੇ ਦਾ। ਪੂਹਲੇ ਨੇ ਕਈ ਸੌ ਏਕੜ ਜ਼ਮੀਨ ਉੱਤੇ ਧੱਕੇ ਨਾਲ ਕਬਜ਼ੇ ਕੀਤੇ ਹੋਏ ਸਨ। ਇੱਕ ਵਾਰ ਇੱਕ ਆਜੜੀ ਆਪਣੀਆਂ ਬੱਕਰੀਆਂ ਲੈ ਕੇ ਇਹਦੇ ਖੇਤ 'ਚ ਵੜ ਗਿਆ ਜਾ ਕੇ। ਜਦੋਂ ਪੂਹਲੇ ਨੂੰ ਪਤਾ ਲੱਗਿਆ, ਉਸ ਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਆਜੜੀ ਨੂੰ ਕੁਝ ਨਾ ਕਿਹੋ, ਉਹਦੀਆਂ ਸਾਰੀਆਂ ਬੱਕਰੀਆਂ ਚੱਕ ਲਿਆਓ, ਇੱਕ ਵੀ ਬੱਕਰੀ ਬਚਣੀ ਨਹੀਂ ਚਾਹੀਦੀ। ਚਲੋ ਜੀ, ਬੰਦਿਆਂ ਨੇ ਸੌ ਬੱਕਰੀਆਂ ਲਿਆ ਕੇ ਕਮਰੇ ਅੰਦਰ ਤੁੰਨ ਦਿੱਤੀਆਂ। ਪਿੱਛੇ ਪਿੱਛੇ ਆਜੜੀ ਭੱਜਿਆ ਜਾਵੇ। ਪੂਹਲਾ ਕਹਿੰਦਾ ਵੀ ਮੇਰਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਪੈਸੇ ਲੈ ਆ ਤੇ ਬੱਕਰੀਆਂ ਲੈ ਜਾ ਆਪਣੀਆਂ। ਪੂਹਲੇ ਨੇ ਸ਼ਰੇਆਮ ਉਸ ਨੂੰ ਕਹਿਤਾ ਵੀ ਇੱਕ ਬੱਕਰੀ ਬਣੂ ਡੇਰੇ ਅੰਦਰ ਰੋਜ਼, ਜਿੰਨੇ ਦਿਨ ਲਾਵੇਂਗਾ ਓਨੀਆਂ ਬੱਕਰੀਆਂ ਘਟਦੀਆਂ ਜਾਣਗੀਆਂ ਤੇਰੀਆਂ। ਬੱਕਰੀ ਵਾਲਾ ਵਿਚਾਰਾ ਦਸ ਦਿਨਾਂ ਬਾਅਦ ਨੱਬੇ ਹਜ਼ਾਰ ਰੁਪਇਆ ਲੈ ਕੇ ਆਇਆ। ਪੂਹਲੇ ਨੇ ਅੱਸੀ ਬੱਕਰੀਆਂ ਹੀ ਵਾਪਸ ਕੀਤੀਆਂ, ਵੀਹ ਗਾਇਬ ਹੀ ਕਰ ਗਿਆ ਉਹ। ਪੂਰਾ ਇੱਕ ਮਹੀਨਾ ਬੱਕਰੇ ਦਾ ਮੀਟ ਹੀ ਚੱਲਦਾ ਰਿਹਾ। ਫਿਰ ਪੂਹਲਾ ਹੁਣ ਜਦੋਂ ਵੀ ਕੋਈ ਬੱਕਰੀਆਂ ਵਾਲਾ ਵੇਖਦਾ, ਉਸ ਨੂੰ ਘੇਰ ਦੋ ਚਾਰ ਬੱਕਰੀਆਂ ਚੱਕ ਲੈਂਦਾ ਉਹ। ਪੂਹਲੇ ਦੀ ਮਸ਼ੂਕ ਅਵਤਾਰੋ ਇੱਕ ਵਾਰ ਨਜਾਇਜ਼ ਸ਼ਰਾਬ ਕੱਢਦੀ ਪੁਲਿਸ ਨੇ ਫੜ ਲਈ। ਉਦੋਂ ਅਵਤਾਰੋ ਦੀ ਪੂਹਲੇ ਨਾਲ ਕੋਈ ਗੱਲਬਾਤ ਨਹੀਂ ਸੀਗੀ। ਪੁਲਿਸ ਵਾਲੇ ਅਵਤਾਰੋ ਨੂੰ ਚੱਕ ਕੇ ਥਾਣੇ ਲੈ ਆਏ। ਕੁਦਰਤੀ ਪੂਹਲਾ ਉਸੇ ਥਾਣੇ ਕਿਸੇ ਕੰਮ ਆਇਆ ਹੋਇਆ ਸੀਗਾ। ਅਵਤਾਰੋ ਨੂੰ ਜਦੋਂ ਪੂਹਲੇ ਬਾਰੇ ਪਤਾ ਲੱਗਿਆ, ਉਸਨੇ ਪੂਹਲੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਜਿਵੇਂ ਮਰਜ਼ੀ ਕਰ, ਮੈਨੂੰ ਇੱਕ ਵਾਰ ਬਾਹਰ ਕਢਵਾ ਦੇ, ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਦੀ। ਪੂਹਲੇ ਲਈ ਇਹ ਖੱਬੇ ਹੱਥ ਦਾ ਕੰਮ ਸੀ। ਅਵਤਾਰੋ ਬਾਹਰ ਨਿਕਲ ਕੇ ਸ਼ਾਮ ਨੂੰ ਹੀ ਪੂਹਲੇ ਦੇ ਡੇਰੇ ਪਹੁੰਚ ਗਈ ਤੇ ਉਸ ਰਾਤ ਉਹ ਪੂਹਲੇ ਨਾਲ ਹੀ ਰਹੀ। ਉਸ ਦਿਨ ਤੋਂ ਬਾਅਦ ਪੂਹਲੇ ਦਾ ਯਾਰਾਨਾ ਅਵਤਾਰੋ ਨਾਲ ਪੱਕਾ ਪੈ ਗਿਆ। ਪੂਹਲਾ ਹੁਣ ਸਾਹ ਵੀ ਅਵਤਾਰੋ ਤੋਂ ਪੁੱਛ ਕੇ ਕੱਢਣ ਲੱਗ ਪਿਆ। ਅਵਤਾਰੋ ਹੁਣ ਪੂਹਲੇ ਜ਼ਰੀਏ ਆਪਣੇ ਲਿੰਕ ਬਣਾਉਣ ਲੱਗ ਪਈ। ਉਹ ਪੂਹਲੇ ਨਾਲ ਵੱਡੇ ਵੱਡੇ ਅਫਸਰਾਂ ਦੀਆਂ ਕੋਠੀਆਂ ਵਿੱਚ ਪਾਰਟੀਆਂ ਵਿੱਚ ਜਾਂਦੀ। ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰੇ ਅਵਤਾਰੋ ਨੂੰ ਜਾਣਨ ਲੱਗ ਪਏ ਸਨ।
ਹੁਣ ਨਿੱਕੇ ਮੋਟੇ ਕੰਮ ਤਾਂ ਅਵਤਾਰੋ ਬਾਹਰੋਂ ਬਾਹਰ ਆਪ ਹੀ ਕਰਵਾ ਦਿੰਦੀ। ਜ਼ਮੀਨਾਂ ਤੇ ਕਬਜ਼ੇ, ਦਾਰੂ ਦੀ ਸਪਲਾਈ, ਲੋਕਾਂ ਦੇ ਰਾਜੀਨਾਮੇ ਹੁਣ ਅਵਤਾਰੋ ਹੀ ਕਰਵਾਉਂਦੀ। ਪੂਹਲੇ ਨੂੰ ਦੱਸੇ ਬਗੈਰ ਅਵਤਾਰੋ ਨੇ ਵੱਡੇ ਕਈ ਅਫਸਰਾਂ ਨਾਲ ਸਿੱਧੇ ਲਿੰਕ ਬਣਾ ਲਏ। ਕਈ ਕਈ ਦਿਨ ਅਵਤਾਰੋ ਉਹਨਾਂ ਕੋਲ ਰਹਿਣ ਲੱਗ ਪਈ। ਪਰ ਕਈ ਮਾਮਲੇ ਅਜਿਹੇ ਅੜ ਜਾਂਦੇ ਜਿੱਥੇ ਅਵਤਾਰੋ ਨੂੰ ਪੂਹਲੇ ਦੀ ਲੋੜ ਪੈਂਦੀ। ਇਸੇ ਤਰ੍ਹਾਂ ਇੱਕ ਵਾਰ ਚੰਡੀਗੜ੍ਹ ਦੇ ਇੱਕ ਬਦਮਾਸ਼ ਨਾਲ ਅਵਤਾਰੋ ਦਾ ਪੰਗਾ ਪੈ ਗਿਆ। ਅਵਤਾਰੋ ਨੇ ਦਸ ਪੰਦਰਾਂ ਬੰਦੇ ਭੇਜ ਦਿੱਤੇ। ਉਸ ਬਦਮਾਸ਼ ਨੇ ਅਵਤਾਰੋ ਦੇ ਬੰਦੇ ਨੰਗੇ ਕਰਕੇ ਭਜਾਏ। ਫਿਰ ਜਦੋਂ ਅਵਤਾਰੋ ਨੂੰ ਪਤਾ ਲੱਗਿਆ ਤਾਂ ਉਸਨੇ ਸੋਚਿਆ ਕਿ ਇਸ ਨੂੰ ਤਾਂ ਪੂਹਲਾ ਹੀ ਸੈੱਟ ਕਰੂ ਹੁਣ। ਉਹ ਉਸੇ ਦਿਨ ਪੂਹਲੇ ਕੋਲ ਗਈ ਤੇ ਸਾਰੀ ਗੱਲ ਦੱਸੀ ਉਸ ਨੂੰ ਜਾ ਕੇ। ਉਸ ਬਦਮਾਸ਼ ਦਾ ਨਾਂ ਰੋਡਾ ਸੀਗਾ। ਪੂਹਲਾ ਪੰਜ ਗੱਡੀਆਂ ਭਰ ਕੇ ਉਹਨੂੰ ਲੱਭਦਾ ਫਿਰੇ। ਸ਼ਾਮ ਨੂੰ ਰੋਡਾ ਪੂਹਲੇ ਨੂੰ ਟੱਕਰ ਗਿਆ। ਰੋਡੇ ਦੇ ਨਾਲ ਦੇ ਬੰਦਿਆਂ ਦੇ ਡਾਂਗਾਂ ਮਾਰ-ਮਾਰ ਪੂਹਲੇ ਨੇ ਭਜਾ ਦਿੱਤੇ ਤੇ ਰੋਡੇ ਨੂੰ ਚੁੱਕ ਕੇ ਉਹ ਡੇਰੇ ਲੈ ਗਿਆ। ਅਵਤਾਰੋ ਨੇ ਰੋਡੇ ਦੀ ਕਾਫੀ ਛਿੱਤਰ ਪਰੇਡ ਕੀਤੀ। ਫਿਰ ਇਸ ਤਰ੍ਹਾਂ ਜਿੱਥੇ ਅਵਤਾਰੋ ਅੜ ਜਾਂਦੀ, ਉਦੋਂ ਪੂਹਲੇ ਨੂੰ ਯਾਦ ਕਰਦੀ ਉਹ। ਇੱਕ ਵਾਰ ਪੂਹਲਾ ਆਪਣੇ ਹੀ ਸਾਥੀ ਦੇ ਘਰ ਰਾਤ ਠਹਿਰਿਆ। ਉਸ ਸਾਥੀ ਦੀ ਘਰਵਾਲੀ ਪੂਹਲੇ ਦੀ ਨਿਗਾਹ ਵਿੱਚ ਚੜ੍ਹ ਗਈ। ਉਸ ਦਿਨ ਤੋਂ ਬਾਅਦ ਪੂਹਲਾ ਆਨੇ ਬਹਾਨੇ ਉਸ ਨੂੰ ਆਪਣੀ ਘਰਵਾਲੀ ਨੂੰ ਪੱਕਾ ਹੀ ਡੇਰੇ ਵਿੱਚ ਰੱਖਣ ਲਈ ਕਹਿਣ ਲੱਗ ਪਿਆ। ਉਸ ਨੇ ਇੱਕ ਕਮਰਾ ਵੀ ਉਸ ਬੰਦੇ ਲਈ ਵੱਖਰਾ ਹੀ ਤਿਆਰ ਕਰਵਾ ਦਿੱਤਾ ਕਿ ਤੂੰ ਜਾ ਕੇ ਆਪਣੀ ਘਰਵਾਲੀ ਨੂੰ ਇੱਥੇ ਹੀ ਲੈ ਆ, ਤੁਸੀਂ ਇੱਥੇ ਹੀ ਰਹੀ ਚੱਲਿਓ। ਪਰ ਉਹ ਬੰਦਾ ਗੰਦ ਪੂਹਲੇ ਦੀਆਂ ਕਰਤੂਤਾਂ ਜਾਣਦਾ ਸੀਗਾ। ਉਹ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਗੱਲ ਅੱਗੇ ਪਾ ਦਿੰਦਾ। ਇੱਕ ਦੀਵਾਲੀ ਦੀ ਰਾਤ ਪੂਹਲੇ ਨੇ ਰੱਜ ਕੇ ਪੀਤੀ ਤੇ ਉਸ ਬੰਦੇ ਨੂੰ ਕਿਹਾ ਕਿ ਜਾ ਗੱਡੀ ਲੈ ਜਾ ਤੇ ਆਪਣੀ ਘਰਵਾਲੀ ਨੂੰ ਪੱਕਾ ਹੀ ਇੱਥੇ ਲੈ ਆ। ਉਸ ਬੰਦੇ ਨੇ ਬਹਾਨਾ ਮਾਰਿਆ ਕਿ ਬਾਬਾ ਅੱਜ ਦੀਵਾਲੀ ਹੈ, ਕੱਲ੍ਹ ਜਾਵਾਂਗਾ। ਪੂਹਲੇ ਨੂੰ ਇੰਨੀ ਗੱਲ ਸੁਣਦੇ ਗੁੱਸਾ ਆ ਗਿਆ। ਉਸਨੇ ਉਸੇ ਵੇਲੇ ਬੰਦੇ ਦੇ ਲੱਤ ਮਾਰੀ ਤੇ ਨਾਲ ਦੇ ਸਾਥੀਆਂ ਨੂੰ ਕਿਹਾ ਕਿ ਫੜੋ ਇਸ ਚਵਲ ਨੂੰ। ਉਸ ਨੂੰ ਫੜ ਬੰਦਿਆਂ ਨੇ ਰੱਸਾ ਪਾ ਕੇ ਬੰਨ੍ਹ ਦਿੱਤਾ। ਹੁਣ ਪੂਹਲੇ ਨੇ ਆਪਣੇ ਦੋ ਬੰਦੇ ਉਸ ਬੰਦੇ ਦੇ ਘਰ ਭੇਜੇ ਕਿ ਇਸ ਦੀ ਘਰਵਾਲੀ ਨੂੰ ਕਿਹੋ ਕਿ ਇਹਦਾ ਐਕਸੀਡੈਂਟ ਹੋ ਗਿਆ, ਛੇਤੀ ਸਾਡੇ ਨਾਲ ਚੱਲੇ। ਉਹ ਵਿਚਾਰੀ ਇੰਨੀ ਗੱਲ ਸੁਣ ਕੇ ਘਬਰਾ ਗਈ ਤੇ ਉਹਨਾਂ ਨਾਲ ਪੂਹਲੇ ਦੇ ਡੇਰੇ ਆ ਗਈ ਉਹ। ਜਦੋਂ ਤੱਕ ਉਸ ਨੂੰ ਸਾਰੀ ਖੇਡ ਦੀ ਸਮਝ ਪਈ, ਉਹ ਵਿਚਾਰੀ ਫਸ ਗਈ ਸੀ। ਪੂਹਲਾ ਉਸ ਨੂੰ ਆਪਣੇ ਕਮਰੇ ਅੰਦਰ ਲੈ ਗਿਆ ਤੇ ਸਾਰੀ ਰਾਤ ਉਸ ਨਾਲ ਧੱਕਾ ਕਰਦਾ ਰਿਹਾ ਉਹ। ਅਗਲੇ ਦਿਨ ਹੀ ਪੂਹਲੇ ਨੇ ਉਸ ਬੰਦੇ ਦਾ ਕੰਮ ਕਰਵਾ ਦਿੱਤਾ ਤੇ ਉਸ ਦੀ ਘਰਵਾਲੀ ਨੂੰ ਪੱਕੇ ਤੌਰ ਤੇ ਹੀ ਡੇਰੇ ਅੰਦਰ ਰੱਖ ਲਿਆ ਉਹਨੇ। ਪੂਹਲੇ ਦੇ ਗਰੁੱਪ ਅੰਦਰ ਦੋ ਬੰਦੇ ਪੂਹਲੇ ਦੇ ਬਹੁਤ ਖਾਸਮ ਖਾਸ ਸਨ, ਜਿਨ੍ਹਾਂ ਨੂੰ ਪੂਹਲਾ ਹਰ ਟਾਈਮ ਆਪਣੇ ਨਾਲ ਰੱਖਦਾ ਹੁੰਦਾ ਸੀ। ਰਾਤ ਨੂੰ ਵੀ ਉਹਨਾਂ ਵਿੱਚੋਂ ਇੱਕ ਬੰਦਾ ਸੁੱਤੇ ਪਏ ਪੂਹਲੇ ਦੇ ਕਮਰੇ ਦੇ ਬਾਹਰ ਖੜਾ ਰਹਿੰਦਾ। ਪੂਹਲਾ ਪੂਰੀ ਫੁਕਰੀ ਵਿੱਚ ਕਹਿੰਦਾ ਕਿ ਇਹਨਾਂ ਦੇ ਹੁੰਦੇ ਹੋਏ ਮੇਰੀ ਕੋਈ ਵਾਹ ਵੱਲ ਨਹੀਂ ਝਾਕ ਸਕਦਾ। ਇੱਕ ਵਾਰੀ ਸਿੰਘਾਂ ਨੇ ਸਲਾਹ ਬਣਾਈ ਕਿ ਪੂਹਲੇ ਤੋਂ ਪਹਿਲਾਂ ਇਹਦੇ ਦੋ ਟੱਟੂ ਪੂੰਝੇ ਹੀ ਚੱਕੀਏ ਪਹਿਲਾਂ, ਜਿਨ੍ਹਾਂ ਦੇ ਸਿਰ ਤੇ ਪੂਹਲਾ ਬੁੜਕਦਾ ਸੀਗਾ। ਸਿੰਘਾਂ ਨੇ ਇਹਦੇ ਗਰੁੱਪ ਅੰਦਰ ਆਪਣਾ ਇੱਕ ਬੰਦਾ ਫਿੱਟ ਕਰਤਾ ਤੇ ਉਸ ਨੇ ਦੱਸਿਆ ਕਿ ਇਹ ਦੋਵੇਂ ਜਣੇ ਹਰ ਸ਼ੁੱਕਰਵਾਰ ਦੀ ਰਾਤ ਨੂੰ ਜਲੰਧਰ ਦੇ ਇੱਕ ਪਿੰਡ ਪੱਕੇ ਜਾਂਦੇ ਜਾਂਦੇ ਨੇ। ਸਿੰਘਾਂ ਨੇ ਪੂਰਾ ਜਾਲ ਵਿਛਾ ਕੇ ਆਲੇ ਦੁਆਲੇ ਨਾਕੇ ਲਾ ਲਏ। ਦੋਵੇਂ ਜਣੇ ਸ਼ੁੱਕਰਵਾਰ ਦੀ ਰਾਤ ਨੂੰ ਆ ਗਏ। ਪਹਿਲਾਂ ਤਾਂ ਸਿੰਘਾਂ ਨੇ ਉਹਨਾਂ ਦਾ ਪਿੱਛਾ ਕਰਕੇ ਇਹ ਪਤਾ ਕੀਤਾ ਕਿ ਇਹ ਜਾਂਦੇ ਕਿੱਥੇ ਨੇ ਹਰ ਸ਼ੁੱਕਰਵਾਰ, ਤੇ ਮੁੜਦੇ ਹੋਏ ਦੋਵੇਂ ਘੇਰ ਕੇ ਬੰਨ੍ਹ ਕੇ ਆਪਣੀ ਠਾਰ ਤੇ ਲੈ ਗਏ ਉਹ। ਦੋਵਾਂ ਤੋਂ ਦੋ ਦਿਨਾਂ ਤੱਕ ਸਿੰਘਾਂ ਨੇ ਪੁੱਛ ਪੜਤਾਲ ਕੀਤੀ ਤੇ ਅਗਲੇ ਜਹਾਨ ਤੋਰ ਦਿੱਤੇ ਗਏ ਉਹ। ਉਸ ਤੋਂ ਬਾਅਦ ਸਿੰਘ ਉਸ ਘਰ ਪਹੁੰਚੇ ਜਿੱਥੇ ਉਹ ਦੋਵੇਂ ਹਰ ਸ਼ੁੱਕਰਵਾਰ ਜਾਂਦੇ ਹੁੰਦੇ ਸੀ।
ਦਰਅਸਲ ਪੂਹਲਾ ਹਫ਼ਤੇ ਬਾਅਦ ਆਪ ਇਹਨਾਂ ਦੋਵਾਂ ਨੂੰ ਉਸ ਘਰ ਭੇਜਦਾ ਹੁੰਦਾ ਸੀ। ਪੂਹਲੇ ਦਾ ਜ਼ਿਆਦਾਤਰ ਲੋਕਾਂ ਤੋਂ ਲੁੱਟਿਆ ਮਾਲ ਉਸੇ ਘਰ ਪਿਆ ਹੁੰਦਾ ਸੀ। ਸਿੰਘਾਂ ਨੇ ਜਾ ਕੇ ਘਰਦਿਆਂ ਨੂੰ ਕਿਹਾ ਕਿ ਦੇਖੋ, ਤੁਹਾਡੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਪਰ ਇਹ ਸਾਰਾ ਮਾਲ ਪੂਹਲੇ ਨੇ ਲੋਕਾਂ ਨੂੰ ਲੁੱਟ ਕੇ ਬਣਾਇਆ ਹੋਇਆ ਹੈ, ਉਹ ਅਸੀਂ ਲੈ ਕੇ ਜਾਵਾਂਗੇ। ਉਸ ਘਰਦਿਆਂ ਨੇ ਕਿਹਾ ਕਿ ਜੇ ਅਸੀਂ ਮਾਲ ਤੁਹਾਨੂੰ ਦੇ ਦਿੱਤਾ ਤੇ ਪੂਹਲੇ ਨੇ ਸਾਨੂੰ ਛੱਡਣਾ ਨਹੀਂ ਹੈਗਾ। ਸਿੰਘਾਂ ਨੇ ਉਸੇ ਦਿਨ ਉਹਨਾਂ ਨੂੰ ਕਿਸੇ ਹੋਰ ਇਲਾਕੇ ਵਿੱਚ ਰਿਹਾਇਸ਼ ਬਣਵਾ ਕੇ ਦਿੱਤੀ ਕਿ ਹੁਣ ਤੁਸੀਂ ਇੱਥੇ ਕਦੇ ਨਹੀਂ ਆਉਣਾ। ਉਧਰ ਜਦੋਂ ਪੂਹਲੇ ਨੂੰ ਪਤਾ ਲੱਗਿਆ ਕਿ ਬੰਦੇ ਵੀ ਗਏ ਤੇ ਮਾਲ ਵੀ ਗਿਆ, ਪੂਹਲਾ ਗੁੱਸੇ ਵਿੱਚ ਗੱਡੀਆਂ ਭਰ ਕੇ ਉਸ ਕੋਠੀ ਵਾਲਿਆਂ ਕੋਲ ਭੱਜਿਆ ਗਿਆ, ਪਰ ਹੁਣ ਉੱਥੇ ਕੋਈ ਨਹੀਂ ਸੀਗਾ। ਗੁੱਸੇ ਵਿੱਚ ਪੂਹਲਾ ਖਾਲੀ ਕੋਠੀ ਦੀਆਂ ਕੰਧਾਂ ਵਿੱਚ ਟੱਕਰਾਂ ਮਾਰਦਾ ਫਿਰੇ। ਪੂਹਲਾ ਇੰਨਾ ਜ਼ਾਲਮ ਸੀ ਕਿ ਇਸ ਤੋਂ ਖੁਸਰੇ ਤੱਕ ਦੁਖੀ ਹੋ ਜਾਂਦੇ ਸਨ। ਇੱਕ ਵਾਰੀ ਅਵਤਾਰੋ ਇਸ ਕੋਲ ਇੱਕ ਨਰਮ ਜਿਹਾ ਖੁਸਰਾ ਛੱਡ ਗਈ। ਪੂਹਲੇ ਨੇ ਹਫ਼ਤੇ ਦੇ ਅੰਦਰ ਹੀ ਉਹਦੇ ਉੱਤੇ ਅਜਿਹਾ ਡਰ ਬਿਠਾਇਆ, ਉਹ ਤਾਂ ਹੱਥ ਬੰਨ੍ਹ ਕੇ ਰੋਣ ਲੱਗ ਪਿਆ ਕਿ ਮੈਨੂੰ ਇੱਕ ਵਾਰੀ ਛੱਡ ਦਿਓ, ਮੁੜ ਕੇ ਮੈਂ ਇਸ ਡੇਰੇ ਵੱਲ ਮੂੰਹ ਨਹੀਂ ਕਰਦਾ। ਪਰ ਪੂਹਲੇ ਕੋਲੋਂ ਛੁੱਟ ਕੇ ਜਾਣਾ ਕਿਤੇ ਸੌਖਾ ਸੀਗਾ? ਚਲੋ ਜੀ, ਦੋ ਮਹੀਨੇ ਇਸੇ ਤਰ੍ਹਾਂ ਬੀਤ ਗਏ। ਇੱਕ ਦਿਨ ਪੂਹਲਾ ਤਿੰਨ ਦਿਨਾਂ ਵਾਸਤੇ ਸ਼ਿਮਲੇ ਚਲਾ ਗਿਆ, ਕਿਸੇ ਨੂੰ ਮਿਲਣ ਜਾਣਾ ਸੀ ਉਹਨੇ। ਉਸ ਖੁਸਰੇ ਨੇ ਹੁਣ ਸਕੀਮ ਲਾਈ ਕਿ ਮੇਰੀ ਸੁਰਖੀ ਬਿੰਦੀ ਮੁੱਕੀ ਹੋਈ ਹੈ, ਮੈਂ ਪਿੰਡ ਦੀ ਦੁਕਾਨ ਤੋਂ ਲੈ ਆਵਾਂ। ਚਲੋ ਜੀ, ਉਹ ਡੇਰੇ ਤੋਂ ਨਿਕਲ ਗਿਆ ਤੇ ਆਪਣੇ ਸਾਰੇ ਕੱਪੜੇ ਵੀ ਉੱਥੇ ਹੀ ਛੱਡ ਉਹ ਵਿਚਾਰਾ ਬੱਸ ਬਹਿ ਗਿਆ। ਪੂਹਲੇ ਤੋਂ ਡਰਦਾ ਉਹ ਆਪਣੇ ਪੁਰਾਣੇ ਡੇਰੇ ਵੀ ਨਾ ਗਿਆ ਤੇ ਗਾਇਬ ਹੀ ਹੋ ਗਿਆ ਉਹ। ਉਧਰ ਪੂਹਲੇ ਦੇ ਬੰਦੇ ਉਸ ਨੂੰ ਲੱਭਦੇ ਫਿਰਨ। ਤਿੰਨ ਦਿਨਾਂ ਬਾਅਦ ਜਦੋਂ ਪੂਹਲਾ ਵਾਪਸ ਆਇਆ ਤਾਂ ਉਸ ਦੇ ਬੰਦਿਆਂ ਨੇ ਦੱਸਿਆ ਕਿ ਐਂ ਕਰਕੇ ਆਹ ਗੱਲ ਹੋ ਗਈ ਹੈ। ਪੂਹਲਾ ਕਹਿੰਦਾ ਵੀ ਪਤੰਦਰੋਂ ਪੰਛੀ ਮਾਰ ਗਿਆ ਉਡਾਰੀ, ਹੁਣ ਨਹੀਂ ਉਹਨੇ ਹੱਥ ਆਉਣਾ, ਜਿੰਨਾ ਮਰਜ਼ੀ ਲੱਭੀ ਜਾਓ। ਇੱਕ ਵਾਰੀ ਪੂਹਲੇ ਨੇ ਰਾਤ ਨੂੰ ਆਪਣੇ ਬੰਦੇ ਕਿਸੇ ਪਿੰਡ ਭੇਜ ਦਿੱਤੇ ਕਿ ਜਾਓ ਫਲਾਣੇ ਬੰਦੇ ਨੂੰ ਲੈ ਕੇ ਆਓ। ਅੱਗੇ ਉਸ ਪਿੰਡ ਪਹਿਰੇ ਲੱਗਦੇ ਸੀ ਤੇ ਉਹ ਵੀ ਅੱਗਿਓਂ ਸਾਰੇ ਬੰਦੇ ਹਥਿਆਰਬੰਦ ਹੁੰਦੇ ਸਨ। ਗੁਰਦੁਆਰੇ ਦੇ ਭਾਈ ਨੇ ਅੱਧੀ ਰਾਤ ਨੂੰ ਅਨਾਉਂਸਮੈਂਟ ਕਰਤੀ ਕਿ ਭਾਈ ਪਿੰਡ ਵਿੱਚ ਓਪਰੇ ਬੰਦੇ ਵੜ ਆਏ ਨੇ, ਖਬਰਦਾਰ ਹੋ ਜਾਓ। ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਪੂਹਲੇ ਦੇ ਬੰਦੇ ਘੇਰ ਕੇ ਦਰਖਤ ਨਾਲ ਬੰਨ੍ਹ ਲਏ ਤੇ ਪੂਰਾ ਛਿੱਤਰ ਫੇਰਿਆ ਉਹਨਾਂ ਦੇ। ਅਗਲੇ ਦਿਨ ਪੂਹਲੇ ਨੂੰ ਕਿਸੇ ਨੇ ਠਾਲਿਆ ਕਿ ਬਾਬਾ, ਆਪਣੇ ਬੰਦਿਆਂ ਨੂੰ ਤਾਂ ਰਾਤ ਬੰਨ੍ਹ ਕੇ ਡਾਂਗ ਫੇਰੀ ਪਿੰਡ ਵਾਲਿਆਂ ਨੇ। ਪੂਹਲੇ ਨੇ ਉਸੇ ਵੇਲੇ ਕਈ ਅਫਸਰਾਂ ਦੇ ਨੰਬਰ ਘੁਮਾਏ ਤੇ ਉਸ ਪਿੰਡ ਪਹੁੰਚ ਗਿਆ ਉਹ। ਪਿੰਡ ਦੀ ਪੰਚਾਇਤ ਨੂੰ ਬਾਹਰ ਕੱਢ ਲਿਆ ਗਿਆ ਕਿ ਦੱਸੋ ਇਹਨਾਂ ਨੂੰ ਹੱਥ ਪਾਉਣ ਦੀ ਹਿੰਮਤ ਕਿਵੇਂ ਹੋਈ ਤੁਹਾਡੀ? ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਵੀ ਪਿੰਡ ਅੰਦਰ ਲੁਟੇਰੇ ਆ ਗਏ, ਅੱਗੇ ਵੀ ਦੋ ਵਾਰ ਸਾਡੇ ਪਿੰਡ ਦੇ ਘਰਾਂ ਅੰਦਰ ਲੁੱਟ ਖਸੁੱਟ ਹੋਈ ਹੈ, ਇਸੇ ਕਰਕੇ ਅਸੀਂ ਹਥਿਆਰਬੰਦ ਹੋ ਕੇ ਪਹਿਰੇ ਤੇ ਬਹਿੰਦੇ ਹਾਂ। ਪਿੰਡ ਦਾ ਸਰਪੰਚ ਕਹਿੰਦਾ ਵੀ ਤੁਸੀਂ ਆਪਣੇ ਬੰਦੇ ਦਿਨ ਵਿੱਚ ਭੇਜਣੇ ਸੀ, ਅੱਧੀ ਰਾਤ ਨੂੰ ਹਥਿਆਰਬੰਦ ਬੰਦਿਆਂ ਨੂੰ ਭੇਜਣ ਦਾ ਕੀ ਮਤਲਬ ਹੈ ਤੁਹਾਡਾ? ਪੂਹਲਾ ਸਮਝ ਗਿਆ ਕਿ ਆਹ ਤਾਂ ਗੱਲ ਹੀ ਉਲਟੀ ਪੈ ਗਈ। ਉਹ ਚੁੱਪਚਾਪ ਬੰਦਿਆਂ ਨੂੰ ਛੁਡਵਾ ਕੇ ਵਾਪਸ ਆ ਗਿਆ। ਫਿਰ ਹੌਲੀ ਹੌਲੀ ਜਦੋਂ Punjab ਦਾ ਮਾਹੌਲ ਸ਼ਾਂਤ ਹੋ ਗਿਆ, ਪਰ ਪੂਹਲੇ ਦੀਆਂ ਹਰਕਤਾਂ ਉਹੀ ਰਹੀਆਂ। ਇਹ ਫੇਰ ਵੀ Punjab ਦੇ ਲੋਕਾਂ ਨੂੰ ਡਰਾ ਕੇ ਦਬਕਾ ਕੇ ਰੱਖਣਾ ਚਾਹੁੰਦਾ ਸੀ। ਕਬਜ਼ੇ ਕਰਨ ਦਾ ਇਸ ਨੂੰ ਚਸਕਾ ਪਿਆ ਹੋਇਆ ਸੀਗਾ। ਪਰ ਹੌਲੀ ਹੌਲੀ ਲੋਕ ਇਹਦੇ ਵਿਰੁੱਧ ਖੜ੍ਹੇ ਹੁੰਦੇ ਗਏ। ਪੂਹਲੇ ਨੇ ਲੋਕਾਂ ਨੂੰ ਡਰਾਉਣ ਧਮਕਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਲੋਕ ਜੁੜਦੇ ਗਏ ਤੇ ਇੱਕ ਦਿਨ ਲੋਕਾਂ ਦਾ ਪੂਰਾ ਕਾਫਲਾ ਬਣਦਾ ਗਿਆ। ਹੁਣ ਇਸ ਵੱਲੋਂ ਕੀਤੇ ਪੁਰਾਣੇ ਕਾਂਡ ਖੁੱਲ੍ਹਣੇ ਸ਼ੁਰੂ ਹੋ ਗਏ। ਇਸ ਕਾਫਲੇ ਵਿੱਚ ਪੜ੍ਹੇ ਲਿਖੇ ਰਿਟਾਇਰ ਫੌਜੀ ਅਫਸਰ, ਪੁਲਿਸ ਵਾਲੇ ਤੇ ਕਈ ਇਸ ਦੇ ਪੁਰਾਣੇ ਸਾਥੀ ਵੀ ਸਨ, ਜਿਨ੍ਹਾਂ ਨੇ ਇਸ ਦੇ ਵਿਰੁੱਧ ਠੋਕ ਕੇ ਗਵਾਹੀਆਂ ਦਿੱਤੀਆਂ। ਫਿਰ ਪੂਹਲੇ ਨੇ ਗਵਾਹਾਂ ਨੂੰ ਵੀ ਧਮਕੀਆਂ ਦਿੱਤੀਆਂ, ਪਰ ਲੋਕ ਰੋਹ ਅੱਗੇ ਪੂਹਲੇ ਦੀ ਇੱਕ ਗਿੱਦੜ ਧਮਕੀ ਨਾ ਚੱਲੀ। ਹੁਣ ਪੂਹਲੇ ਦੀ ਜੇਲ੍ਹ ਯਾਤਰਾ ਸ਼ੁਰੂ ਹੋਈ। ਕਈ ਕੇਸਾਂ ਵਿੱਚ ਪੂਹਲਾ ਬਚਦਾ ਵੀ ਰਿਹਾ, ਪਰ ਇਸ ਵਿਰੁੱਧ ਕੇਸ ਹੀ ਇੰਨੇ ਸਨ ਕਿ ਇਹਦਾ ਜੇਲ੍ਹ ਜਾਣਾ ਲਗਭਗ ਤੈਅ ਸੀਗਾ। ਇਸ ਨੇ ਆਪਣੇ ਮਿੱਤਰ ਅਫਸਰਾਂ ਕੋਲ ਜਾ ਜਾ ਕੇ ਵੀ ਬਹੁਤ ਮਿੰਨਤਾਂ ਕੀਤੀਆਂ, ਪਰ ਹਰੇਕ ਨੂੰ ਆਪਣੀ ਕੁਰਸੀ ਬਚਾਉਣ ਦੀ ਪਈ ਹੋਈ ਸੀ, ਕਿਉਂਕਿ ਸਾਰਿਆਂ ਨੇ ਹੀ ਕਾਂਡ ਇੰਨੇ ਕੀਤੇ ਹੋਏ ਸਨ ਕਿ ਕਿਸੇ ਨੂੰ ਵੀ ਨੀਂਦ ਨਹੀਂ ਸੀ ਆ ਰਹੀ। ਪੂਹਲੇ ਦਾ ਭਾਈ ਵੀ ਇਸੇ ਬਿਰਤੀ ਦਾ ਮਾਲਕ ਸੀਗਾ। ਪੂਹਲੇ ਦੀ ਸ਼ਹਿ ਉੱਤੇ ਉਸਨੇ ਕਈ ਗੁਰੂ ਘਰਾਂ ਉੱਤੇ ਕਬਜ਼ੇ ਕੀਤੇ। ਮਾਰ ਧਾੜ ਲੜਾਈਆਂ ਵਿੱਚ ਉਹ ਮੋਹਰੀ ਹੁੰਦਾ ਸੀ। ਪੂਹਲਾ ਕਈ ਕੰਮ ਆਪਣੇ ਭਾਈ ਤੋਂ ਕਰਵਾਉਂਦਾ ਹੁੰਦਾ ਸੀ। ਇੱਕ ਵਾਰ ਇਸ ਦਾ ਭਾਈ ਆਪਣੇ ਸਾਥੀਆਂ ਸਮੇਤ ਇੱਕ ਪਿੰਡ ਠਹਿਰਿਆ ਹੋਇਆ ਸੀ। ਇਸ ਨੇ ਅੱਧੀ ਰਾਤ ਨੂੰ ਆਪਣੇ ਸਾਥੀਆਂ ਨੂੰ ਉਠਾਲਿਆ ਤੇ ਹੁਕਮ ਦਿੱਤਾ ਕਿ ਇਸ ਪਿੰਡ ਅੰਦਰ ਇੱਕ ਪੁਰਾਣਾ ਬਾਣੀਆ ਰਹਿੰਦਾ, ਮੈਂ ਸੁਣਿਆ ਵੀ ਉਸਨੇ ਬਹੁਤ ਮਾਲ ਅੰਦਰ ਰੱਖਿਆ ਹੋਇਆ, ਜਾਓ ਜਾ ਕੇ ਛਿੱਲ ਦਿਓ ਲਾਲੇ ਨੂੰ। ਇਸ ਦੇ ਬੰਦੇ ਲੋਈਆਂ ਦੀ ਬੁੱਕਲ ਮਾਰ ਲਾਲੇ ਕੋਲ ਚਲੇ ਗਏ। ਇਹਨਾਂ ਜਾਂਦੇ ਸਾਰ ਕੋਠੇ ਉੱਤੇ ਚੜ੍ਹ ਚਿਮਨੀ ਰਾਹੀਂ ਇੱਕ ਬੰਦਾ ਤਾਰ ਦਰਵਾਜ਼ਾ ਖੋਲ੍ਹ ਲਿਆ। ਲਾਲੇ ਨੂੰ ਉਦੋਂ ਜਾਗ ਆਈ ਜਦੋਂ ਬੰਦੇ ਉਹਦੇ ਸਿਰਹਾਣੇ ਖੜ੍ਹੇ ਹੋ ਗਏ। ਬੰਦੇ ਕਹਿੰਦੇ ਵੀ ਦੇਖ ਲਾਲਾ, ਜਾਂ ਤਾਂ ਚੁੱਪ ਕਰਕੇ ਮਾਲ ਸਾਨੂੰ ਫੜਾ ਦੇ, ਜੇ ਰੌਲਾ ਪਾਇਆ ਹੁਣੇ ਸਾਰਾ ਟੱਬਰ ਨਰਕਾਂ ਨੂੰ ਤੋਰ ਦਿਆਂਗੇ। ਲਾਲਾ ਕੰਬਣ ਲੱਗ ਪਿਆ। ਉਸਨੇ ਝੱਟ ਸਾਰਾ ਪੈਸਾ ਉਹਨਾਂ ਦੇ ਹੱਥ ਰੱਖ ਦਿੱਤਾ। ਬੰਦੇ ਮਾਲ ਲੈ ਕੇ ਪੱਤਰੇ ਵਾਜ ਗਏ। ਅਜਿਹਾ ਸੀ ਇਹਦਾ ਭਾਈ। ਮਿਤੀ ਪੱਚੀ ਮਈ ਦੋ ਹਜ਼ਾਰ ਬਾਰਾਂ ਦੀ ਰੋਜ਼ਾਨਾ ਸਪੋਕਸਮੈਨ ਦੇ ਸਫਾ ਚਾਰ ਤੇ ਨਕਲੀ ਨਿਹੰਗ ਕੈਟ ਪੂਹਲੇ ਦੇ ਪੁਲਿਸ ਵੱਲੋਂ ਥਾਪੇ ਜਾਨਸ਼ੀਨ ਰਣਜੀਤ ਸਿੰਘ ਦਾ ਇੱਕ ਬਿਆਨ ਛਪਿਆ। ਉਸ ਦੇ ਰੁਤਬੇ ਦਾ ਬਿਆਨ ਇਸ ਤਰ੍ਹਾਂ ਸੀਗਾ ਵੀ ਅਖੇ ਮਿਸਲ ਸ਼ਹੀਦ ਭਾਈ ਦਾਰੂ ਸਿੰਘ ਪੂਹਲਾ ਦੇ ਮੁਖੀ ਜਥੇਦਾਰ ਬਾਬਾ ਰਣਜੀਤ ਸਿੰਘ ਪੂਹਲਾ। ਮਿਸਲ ਸ਼ਹੀਦਾਂ ਦਾ ਇਤਿਹਾਸ ਵਿੱਚ ਬਾਬਾ ਦੀਪ ਸਿੰਘ ਜੀ ਵਰਗੇ ਮਹਾਂਪੁਰਸ਼ਾਂ ਦੇ ਨਾਮ ਨਾਲ ਜੁੜੀ ਮਿਸਲ ਸੀਗੀ ਉਹ, ਪਰ ਇੱਕ ਕੁਕਰਮੀ ਸ਼ਖਸ ਦੇ ਗਰੋਹ ਨੂੰ ਆਪਣੇ ਨਾਮ ਨਾਲ ਮਿਸਲ ਸ਼ਹੀਦਾਂ ਵਰਗਾ ਪਵਿੱਤਰ ਸ਼ਬਦ ਜੋੜਨ ਦੀ ਖੁੱਲ੍ਹ ਸਿੱਖਾਂ ਦੀ ਦੁਸ਼ਮਣ ਹਕੂਮਤ ਵਿੱਚ ਹੀ ਮਿਲ ਸਕਦੀ ਹੈ। ਪਰ ਅਖਬਾਰ ਦੀ ਇਸ ਖਬਰ ਵਿੱਚ ਇਹਨਾਂ ਨੇ ਆਪਣੇ ਗਰੁੱਪ ਦਾ ਨਾਮ ਮਿਸਲ ਸ਼ਹੀਦਾਂ ਤਾਰੂ ਸਿੰਘ ਲਿਖਣ ਦੀ ਕੋਸ਼ਿਸ਼ ਕੀਤੀ, ਪਰ ਪ੍ਰੂਫ ਰੀਡਿੰਗ ਦੀ ਗਲਤੀ ਨਾਲ ਦਾਰੂ ਸਿੰਘ ਛਪ ਗਿਆ ਉੱਥੇ। ਯਾਦ ਰਹੇ ਕਿ ਜਦੋਂ ਪੂਹਲਾ ਪਿੰਡ ਦਾ ਪਾਵਨ ਇਤਿਹਾਸਕ ਅਸਥਾਨ ਪੂਹਲਾ ਗਰੋਹ ਤੋਂ ਛੁਡਵਾਇਆ ਗਿਆ ਸੀਗਾ, ਤਾਂ ਉੱਥੋਂ ਸ਼ਰਾਬ ਦੀਆਂ ਬੋਤਲਾਂ ਦਾ ਵੱਡਾ ਢੇਰ ਨਿਕਲਿਆ ਸੀਗਾ। ਕਿਹਾ ਜਾਂਦਾ ਹੈ ਕਿ ਪੂਹਲੇ ਨੇ ਇੱਕ ਖਾਸ ਗੱਡੀ ਤਿਆਰ ਕਰਵਾਈ ਹੋਈ ਸੀ, ਜਿਸ ਵਿੱਚ ਉਹਨੇ ਪਾਲਕੀ ਸਾਹਿਬ ਸਜਾਈ ਹੋਈ ਸੀ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੁੰਦੇ ਸਨ ਜਾਂ ਕਿ ਉਹਨੇ ਰੱਖੇ ਹੋਏ ਸਨ। ਉਸ ਪਾਲਕੀ ਸਾਹਿਬ ਵਿੱਚ ਵੀ ਸ਼ਰਾਬ ਦੀਆਂ ਪੇਟੀਆਂ, ਸੋਡੇ ਦੇ ਡਾਲੇ ਜਾਣੀ ਕਿ ਠੰਡੇ ਹੁੰਦੇ ਸਨ ਪਏ, ਬਰਫ਼ ਵੀ ਪਈ ਹੁੰਦੀ ਸੀ ਉਹਦੇ ਵਿੱਚ। ਇੱਕ ਵਾਰੀ ਤਾਂ ਸ਼ਰਾਬ ਨਾਲ ਰੱਜ ਕੇ ਉਹ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਵੀ ਚਲਿਆ ਗਿਆ। ਉੱਥੋਂ ਦੀ ਟਾਸਕ ਫੋਰਸ ਨੇ ਉਹਨੂੰ ਰੋਕਣਾ ਚਾਹਿਆ, ਪਰ ਉਦੋਂ ਦਬਕਾ ਹੀ ਇੰਨਾ ਹੁੰਦਾ ਸੀਗਾ ਪੂਹਲੇ ਦਾ ਕਿ ਉਹਨੇ ਇੱਕ ਦਬਕਾ ਮਾਰਿਆ ਤੇ ਸਾਰੇ ਸੁਸਰੀ ਵਾਂਗ ਸੌਂ ਗਏ। ਬਾਬਾ ਸਵਰਨਜੀਤ ਸਿੰਘ ਜੋ ਕਿ ਇਹਦੇ ਨਾਲ ਰਹਿੰਦਾ ਰਿਹਾ ਪੂਹਲੇ ਦੇ, ਉਹਨੇ ਬਾਅਦ ਵਿੱਚ ਇਹਦੇ ਖਿਲਾਫ ਗਵਾਹੀ ਵੀ ਦਿੱਤੀ ਹੈ। ਉਹ ਦੱਸਦਾ ਹੈ ਕਿ ਕਿ ਉੱਥੇ ਇਕੱਲੀ ਅਵਤਾਰੋ ਨਹੀਂ ਸੀਗੀ, ਬਲਕਿ ਪੂਹਲੇ ਦੇ ਜਿੰਨੇ ਸਾਥੀ ਨਿਹੰਗ ਸਿੰਘ ਰਹਿੰਦੇ ਸੀ ਉਹਦੇ ਨਾਲ, ਉਹਨਾਂ ਦੀਆਂ ਬੇਟੀਆਂ, ਭੈਣਾਂ ਤੇ ਪਤਨੀਆਂ ਨਾਲ ਪੂਹਲਾ ਆਪਣੀ ਹਵਸ ਦੀ ਪੂਰਤੀ ਜ਼ਰੂਰ ਕਰਦਾ ਰਹਿੰਦਾ ਸੀਗਾ, ਜਾਣੀ ਕਿ ਉਹਨਾਂ ਨੂੰ ਬੁਲਾਉਂਦਾ ਰਹਿੰਦਾ ਸੀ ਉਹ ਆਪਣੇ ਡੇਰੇ ਵਿੱਚ। ਤੇ ਜਿਹੜਾ ਵਿਚਾਰਾ ਮਾੜਾ ਮੋਟਾ ਅੱਗੋਂ ਅੜਦਾ ਸੀਗਾ, ਉਹਦੇ ਪਰਿਵਾਰ ਉੱਤੇ ਫਿਰ ਸ਼ਾਮਤ ਆ ਜਾਂਦੀ, ਜਾਣੀ ਕਿ ਉਹਦਾ ਸਾਰਾ ਪਰਿਵਾਰ ਹੈ ਜਿਹੜਾ ਉਹ ਰਾਤੋਂ ਰਾਤ ਗਾਇਬ ਕਰ ਦਿੱਤਾ ਜਾਂਦਾ, ਉਹਦਾ ਮੁੜ ਕੇ ਪਤਾ ਹੀ ਨਾ ਲੱਗਦਾ ਵੀ ਉਹ ਕਿੱਧਰ ਗਏ ਤੇ ਕਿੱਧਰ ਨਹੀਂ।
ਪੂਹਲਾ ਬੜਾ ਸਕੀਮੀ ਹੁੰਦਾ ਸੀ। ਇਹਦੇ ਨਾਲ ਜਿਹੜੇ ਬੰਦੇ ਰਹਿੰਦੇ ਹੁੰਦੇ ਸਨ, ਇਹ ਜਾਣ ਬੁੱਝ ਕੇ ਵੱਧ ਦਾਰੂ ਪਿਲਾ ਕੇ ਉਹਨਾਂ ਨੂੰ ਬੇਹੋਸ਼ ਕਰ ਦਿੰਦਾ, ਜਾਣੀ ਕਿ ਉਹਨਾਂ ਨੂੰ ਸੁਰਤ ਨਾ ਰਹਿੰਦੀ, ਤੇ ਬਾਅਦ ਵਿੱਚ ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਦੀਆਂ ਬੇਟੀਆਂ ਨੂੰ ਫਿਰ ਇਹ ਤੰਗ ਕਰਦਾ ਫਿਰ ਸਾਰੀ ਰਾਤ। ਬਾਬਾ ਬਕਾਲਾ ਤੇ ਕਰਤਾਰਪੁਰ ਇਲਾਕੇ ਦੇ ਬਹੁਤ ਘਰ ਅਜਿਹੇ ਨੇ ਜੋ ਕਿ ਪੂਹਲੇ ਦੇ ਸ਼ਿਕਾਰ ਹੋਏ ਨੇ। ਕਈ ਵਿਚਾਰੇ ਅੱਗੇ ਆ ਗਏ ਤੇ ਕਈ ਬੇਇੱਜ਼ਤੀ ਮੰਨਦੇ ਅੱਜ ਤੱਕ ਉਹਨਾਂ ਨੇ ਆਪਣਾ ਮੂੰਹ ਨਹੀਂ ਖੋਲ੍ਹਿਆ, ਪਰ ਬਹੁਤ ਪਰਿਵਾਰ ਨੇ ਉੱਥੋਂ ਦੇ ਜਿਨ੍ਹਾਂ ਉੱਤੇ ਜਿਹੜਾ ਪੂਹਲੇ ਦਾ ਹੈਗਾ ਜਿਹੜਾ ਉਹ ਕਹਿਰ ਵਰਸਿਆ। ਸੰਨ ਉੱਨੀ ਸੌ ਨੱਬੇ ਤੱਕ ਤਾਂ ਕਹਿੰਦੇ ਨੇ ਵੀ ਪੂਹਲੇ ਦਾ ਇੰਨਾ ਖੌਫ ਸੀਗਾ ਕਿ ਮਾੜਾ ਮੋਟਾ ਬੰਦਾ ਦਾ ਕੀ, ਕਹਿੰਦੇ ਕਹਾਉਂਦੇ ਪਹੁੰਚਦੇ ਅਸਰ ਰਸੂਖ ਵਾਲੇ ਬੰਦੇ ਵੀ ਉਹਦੇ ਖਿਲਾਫ ਬੋਲਣ ਤੋਂ ਡਰਦੇ ਹੁੰਦੇ ਸਨ। ਇਹਦਾ ਉਹਨਾਂ ਸਮਿਆਂ ਵਿੱਚ ਇੰਨਾ ਰੋਹਬ ਹੁੰਦਾ ਸੀ ਕਿ ਜਦੋਂ ਇਹ ਆ ਕੇ ਕਿਸੇ ਵੀ ਪਿੰਡ ਦੀ ਪੰਚਾਇਤ ਵਿੱਚ ਬਹਿ ਜਾਂਦਾ ਤੇ ਪੂਰੀ ਪੰਚਾਇਤ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਇਹਨੂੰ ਓਏ ਵੀ ਆਖ ਜਾਵੇ, ਸਾਰੀ ਸੁਸਰੀ ਵਾਂਗੂ ਸੌਂ ਜਾਂਦੀ ਸੀ ਉਹ। ਪਰ ਦੋਸਤੋ, ਕਹਿੰਦੇ ਹੁੰਦੇ ਨੇ ਕਿ ਬੰਦਾ ਜਿਹੋ ਜਿਹੇ ਕਰਮ ਕਰਦਾ ਹੈ ਉਹਦੀ ਸਜ਼ਾ ਉਹਨੂੰ ਐਸੇ ਜਹਾਨ ਵਿੱਚ ਮਿਲ ਜਾਂਦੀ ਹੈ, ਤੇ ਕਿਵੇਂ ਉਹ ਅਗਲੇ ਜਹਾਨ ਗਿਆ ਤੇ ਕਿਵੇਂ ਉਹਦਾ ਐਂਡ ਹੋਇਆ ਉਸ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇੱਥੇ ਵੱਡੇ ਵੱਡੇ ਹੰਕਾਰੀ ਨਹੀਂ ਰਹੇ, ਵੱਡੇ ਵੱਡੇ ਰੌਣ ਵਰਗੇ ਜਿਨ੍ਹਾਂ ਨੇ ਕਿ ਆਪਣਾ ਕਾਲ ਹੈ ਜਿਹੜਾ ਉਹ ਪਾਵੇ ਨਾਲ ਬੰਨਿਆ ਹੋਇਆ ਸੀ, ਜਦੋਂ ਉਹ ਨਹੀਂ ਰਹੇ ਤਾਂ ਪੂਹਲਾ ਉਹਨਾਂ ਸਾਹਮਣੇ ਕੀ ਚੀਜ਼ ਸੀਗਾ। ਸੋ ਜੀ ਪੂਹਲੇ ਦੇ ਕਿੱਸੇ ਹੋਰ ਵੀ ਬਹੁਤ ਨੇ, ਅੱਗੇ ਅੱਗੇ ਤੁਹਾਨੂੰ ਦੱਸਦੇ ਰਹਾਂਗੇ। ਸੋ ਅੱਜ ਦਿਓ ਹੁਣ ਇਜਾਜ਼ਤ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।